ਡੇਰਾ ਬਾਬਾ ਗੰਗਾ ਰਾਮ ਜੀ ਦੇ ਲੰਗਰ ਹਾਲ ਵਿਖੇ ਫਟਿਆ ਗੈਸ ਸਿਲੰਡਰ, 7 ਸੇਵਾਦਾਰ ਗੰਭੀਰ ਰੂਪ ਵਿੱਚ ਜ਼ਖਮੀ। ਅੱਜ ਦਿਨ ਸ਼ਨੀਵਾਰ, ਸਮਾਂ ਕਰੀਬ ਦੁਪਹਿਰ 1 ਵਜੇ ਡੇਰਾ ਸਿੱਧ ਬਾਬਾ ਗੰਗਾ ਰਾਮ ਜੀ ਵਿਖੇ ਅੱਜ ਗੈਸ ਸਿਲੰਡਰ ਫਟਣ ਨਾਲ 7 ਵਿਅਕਤੀ ਬੁਰੀ ਤਰ੍ਹਾਂ ਝੁਲਸ ਗਏ ਹਨ, ਜਿਨ੍ਹਾਂ ਨੂੰ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਗਿੱਦੜਬਾਹਾ ਅਤੇ ਦੀਪ ਹਸਪਤਾਲ ਗਿੱਦੜਬਾਹਾ ਵਿਖੇ ਭਰਤੀ ਕਰਾਇਆ ਗਿਆ। ਜਾਣਕਾਰੀ ਅਨੁਸਾਰ ਡੇਰਾ ਬਾਬਾ ਗੰਗਾ ਰਾਮ ਜੀ ਵਿਖੇ ਹਰ ਸਾਲ ਦੀ ਤਰ੍ਹਾਂ 23 ਮਈ ਨੂੰ ਬਾਬਾ ਗੰਗਾ ਰਾਮ ਜੀ ਦੀ ਬਰਸੀ ਮਨਾਈ ਜਾਂਦੀ ਹੈ ਅਤੇ ਬਰਸੀ ਤੋਂ ਇੱਕ ਹਫ਼ਤਾ ਪਹਿਲਾਂ ਸ਼੍ਰੀ ਮੱਧ ਭਾਗਵਤ ਕਥਾ ਦਾ ਆਰੰਭ ਹੋ ਜਾਂਦਾ ਹੈ। ਇਸ ਦੌਰਾਨ ਡੇਰਾ ਵਿਖੇ ਸ਼ਰਧਾਲੂਆਂ ਲਈ ਲਗਾਤਾਰ ਲੰਗਰ ਚੱਲਦਾ ਰਹਿੰਦਾ ਹੈ। ਇਸੇ ਤਰ੍ਹਾਂ ਅੱਜ ਵੀ ਡੇਰੇ ਦੇ ਧੂਣੇ ਵਾਲੇ ਪਾਸੇ ਸਥਿਤ ਲੰਗਰ ਹਾਲ ਵਿੱਚ ਸ਼ਰਧਾਲੂਆਂ ਲਈ ਲੰਗਰ ਤਿਆਰ ਕੀਤਾ ਜਾ ਰਿਹਾ ਸੀ ਕਿ ਅਚਾਨਕ ਗੈਸ ਭੱਠੀਆਂ ਦੇ ਨਜ਼ਦੀਕ ਅੱਗ ਲੱਗ ਗਈ। ਇਸੇ ਦੌਰਾਨ ਇੱਕ ਸਿਲੰਡਰ ਵਿੱਚ ਬਲਾਸਟ ਹੋ ਗਿਆ, ਜਿਸ ਨਾਲ ਅੱਗ ਹੋਰ ਵੀ ਤੇਜ਼ ਹੋ ਗਈ। ਇਸ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਡੇਰੇ ਦੇ ਬਿਲਕੁਲ ਕਰੀਬ ਸਥਿਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਨੇ ਲੋਕਾਂ ਦੀ ਮਦਦ ਨਾਲ ਮੌਕੇ ਤੇ ਪੁੱਜ ਕੇ ਅੱਗ ਤੇ ਕਾਬੂ ਪਾਇਆ ਅਤੇ ਘਟਨਾ ਵਾਲੀ ਜਗ੍ਹਾ ਤੇ ਪਏ ਸਿਲੰਡਰਾਂ ਨੂੰ ਸੁਰੱਖਿਅਤ ਬਾਹਰ ਕੱਢਿਆ। ਇਸ ਅਗਜ਼ਨੀ ਦੀ ਘਟਨਾ ਵਿੱਚ ਡੇਰੇ ਦੇ 7 ਸੇਵਾਦਾਰ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਦੀਪ ਹਸਪਤਾਲ ਗਿੱਦੜਬਾਹਾ ਅਤੇ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਭਰਤੀ ਕਰਾਇਆ ਗਿਆ। ਦੂਜੇ ਪਾਸੇ ਇਸ ਦੁੱਖ ਭਰੀ ਘਟਨਾ ਦਾ ਪਤਾ ਚੱਲਦਿਆਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ, ਆਮ ਆਦਮੀ ਪਾਰਟੀ ਦੇ ਆਗੂ ਐਡਵੋਕੇਟ ਪ੍ਰਿਤਪਾਲ ਸ਼ਰਮਾ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਮੰਜਾਲ ਬਿੰਟਾ ਅਰੋੜਾ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਆਗੂ ਅਭੇ ਢਿੱਲੋਂ ਮੌਕੇ ਤੇ ਪੁੱਜੇ ਅਤੇ ਜ਼ਖਮੀਆਂ ਦਾ ਹਾਲ-ਚਾਲ ਜਾਣਿਆ। ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਗਿੱਦੜਬਾਹਾ ਦੇ ਐਸਐਚਓ ਇੰਸਪੈਕਟਰ ਪਰਮਜੀਤ ਕੁਮਾਰ ਵੀ ਮੌਕੇ ਤੇ ਪੁੱਜ ਗਏ।
ਕੀ ਪੇਸ਼ੈਂਟ ਦਾ ਕਿੰਨੀ ਕੁ ਹੈ ਸੀਗੀ ਇੰਜਰੀ ਵਗੈਰਾ ਜੀ?
ਸਰ, ਅੱਜ ਡੇਰੇ ਦੇ ਵਿੱਚ ਬਰਸੀ ਸਮਾਗਮ ਚੱਲ ਰਹੇ ਸੀਗੇ, ਉੱਥੇ ਕੋਈ ਸਿਲੰਡਰ ਫਟਣ ਕਰਕੇ ਅੱਗ ਲੱਗ ਗਈ ਸੀ। ਸਾਡੇ ਕੋਲ 7 ਪੇਸ਼ੈਂਟ ਲੈ ਕੇ ਆਏ ਸੀ ਜੀ, ਵਿੱਚੋਂ 5 ਅਸੀਂ ਦਾਖਲ ਕਰ ਲਏ ਸੀਗੇ ਤੇ 2 ਪੇਸ਼ੈਂਟ ਸਿਵਲ ਹਸਪਤਾਲ ਭੇਜਤੇ ਸੀਗੇ। ਵਿੱਚੋਂ ਤੇ ਇਹਨਾਂ ਦਾ ਮੁੱਢਲਾ ਇਲਾਜ ਕਰਕੇ 3 ਪੇਸ਼ੈਂਟਾਂ ਦੇ ਬਰਨ ਜ਼ਿਆਦਾ ਸੀਗੇ, 60 ਤੋਂ 70% ਸੀਗੇ, ਉਹਨਾਂ ਨੂੰ ਬਠਿੰਡਾ ਪ੍ਰਾਈਵੇਟ ਰੈਫਰ ਕਰਤਾ ਜੀ। 2 ਪੇਸ਼ੈਂਟ ਸਾਡੇ ਕੋਲ ਇਸ ਟਾਈਮ ਹੈਗੇ ਆ ਜੀ। ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੈ, ਇਲਾਜ ਚੱਲ ਰਿਹਾ।
ਢਿੱਲੋਂ ਸਾਹਿਬ, ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਡੇਰਾ ਬਾਬਾ ਗੰਗਾ ਰਾਮ ਜੀ 'ਚ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਬੜੀ ਐਸਾ ਕਦੇ ਚਾਂਸ ਨਹੀਂ ਹੋਇਆ ਜੀ ਗਿੱਦੜਬਾਹਾ ਦੇ ਵਿੱਚ, ਪਹਿਲੀ ਵਾਰੀ ਹੋਇਆ ਕਿ ਬਾਬਾ ਜੀ ਗੰਗਾ ਰਾਮ ਜੀ ਦੀ ਬਰਸੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਲੰਗਰ ਪਾਣੀ ਉੱਥੇ ਬਣ ਰਿਹਾ ਸੀ। ਕੁਦਰਤੀ ਇੱਕਦਮ ਰੱਬ ਜਾਣੇ ਕੀ ਹੋਇਆ, ਅਚਨਚੇਤ ਅੱਗ ਇੱਕਦਮ ਵੱਧ ਗਈ ਤੇ ਉਹ ਜਿਹੜੇ ਇਹ ਸਾਰੇ ਸੇਵਾਦਾਰ ਸੀ, ਹਲਵਾਈ ਸੀ, ਇੱਕਦਮ ਇਹਨਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਤੇਜ਼ ਇੰਨੀ ਜ਼ਿਆਦਾ ਸੀ ਕਿ ਉਹ ਇੱਕਦਮ ਸਿਲੰਡਰ ਨੂੰ ਪੈ ਗਈ, ਫਿਰ ਸਿਲੰਡਰ ਫਟ ਗਿਆ। ਉਹਦੇ ਨਾਲ 7 ਬੰਦੇ ਬੜੇ ਬਹੁਤ ਭਿਆਨਕ ਰੂਪ ਦੇ ਵਿੱਚ ਜ਼ਖਮੀ ਹੋ ਗਏ ਜੀ ਤੇ ਬੜਾ ਤੇ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਸ਼ਰਨ ਸਾਰਾ ਸ਼ਹਿਰ ਸਾਡਾ ਲੈਂਦਾ ਤੇ ਤੁਸੀਂ ਹਮੇਸ਼ਾ ਹੀ ਇਸ ਸ਼ਹਿਰ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ ਤੇ ਅੱਜ ਤੁਹਾਡੇ ਹੀ ਡੇਰੇ ਦੇ ਵਿੱਚ ਐਡਾ ਵੱਡਾ ਹਾਦਸਾ ਵਾਪਰਿਆ। ਤੇ ਚਲੋ ਜਿਹੜਾ ਹੋਣਾ ਸੀ ਉਹ ਤਾਂ ਪਰਮਾਤਮਾ ਦੇ ਸਾਰੇ ਆ ਜੀ। ਅਸੀਂ ਹੁਣ ਵੀ ਤੁਹਾਡੇ ਅੱਗੇ ਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਹ ਦੁੱਖ ਤਾਂ ਭੁੱਲ ਜੂਗਾ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ। ਤੁਸੀਂ ਆਸ਼ੀਰਵਾਦ ਦਿਓ ਵੀ ਚਲੋ ਜਿਹੜੀ ਹੋਣ ਵਾਲੀ ਘਟਨਾ ਸੀ ਉਹ ਹੋ ਗਈ, ਠੀਕ ਹੋ ਕੇ ਆਪੋ ਆਪਣੇ ਘਰਾਂ 'ਚ ਜਾਣ, ਆਪੋ ਆਪਣੇ ਬੱਚਿਆਂ ਕੋਲੇ ਜਾਣ। ਬੜੀ ਮੰਦਭਾਗੀ ਘਟਨਾ। ਅਸੀਂ ਵੀ ਇਸ ਡੇਰੇ ਦੇ ਆਪਣਾ ਸ਼ਰਧਾਲੂ ਹਾਂ ਜੀ। ਅਸੀਂ ਤਾਂ ਕੀ ਸਾਰੀ ਕੋਈ ਐਸਾ ਸ਼ਖਸ ਨਹੀਂ ਹੋਣਾ ਮੰਡੀ ਦਾ ਜਿਹੜਾ ਇਸ ਡੇਰੇ 'ਚ ਨਾ ਜਾਂਦਾ ਹੋਵੇ ਤੇ ਪਹਿਲੀ ਵਾਰੀ ਐਡਾ ਵੱਡਾ ਇਹ ਚਾਂਸ ਬਣਿਆ। ਚਲੋ ਬਾਬਾ ਜੀ ਆਪ ਸਭ ਦੇਖ ਰਹੇ ਆ, ਉਹਨਾਂ ਨੇ ਠੀਕ ਕਰਨਾ, ਉਹਨਾਂ ਦੇ ਚਰਨਾਂ 'ਚ ਹੀ ਅਰਦਾਸ ਹੈ ਜੀ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੋਂ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬਹੁਤ ਹੀ ਸਖਤ ਅਲਫਾਜ਼ਾਂ ਦੇ ਵਿੱਚ ਦੁੱਖ ਜ਼ਾਹਿਰ ਕਰਦਾ ਕਿ ਜਿਹੜੇ ਪਰਿਵਾਰਾਂ ਦੇ ਸੱਜਣਾ ਦੇ ਇਹ ਐਡੀ ਵੱਡੀ ਸੱਟ ਲੱਗੀ, ਐਡੇ ਵੱਡੇ ਜ਼ਖਮ ਹੋਏ, ਚਲੋ ਪਰਮਾਤਮਾ ਐਵੇਂ ਜਿਵੇਂ ਠੀਕ ਕਰੂਗਾ ਜੀ।